ਨੇੜਲੇ ਪਿੰਡ ਸ਼ਤਾਬਗੜ੍ਹ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੋ ਬੱਚਿਆਂ ਦੀ ਮਾਂ ਆਪਣੇ ਪ੍ਰੇਮੀ ਨਾਲ ਫਰਾਰ ਹੋ ਗਈ। ਸਹੁਰੇ ਪਰਿਵਾਰ ਨੇ ਦੋਸ਼ ਲਗਾਇਆ ਹੈ ਕਿ ਉਹ ਘਰੋਂ ਕਰੀਬ ਸੱਤ ਤੋਲੇ ਸੋਨੇ ਦੇ ਗਹਿਣੇ ਅਤੇ ਨੱਬੇ ਹਜ਼ਾਰ ਰੁਪਏ ਨਕਦੀ ਵੀ ਨਾਲ ਲੈ ਗਈ ਹੈ। ਮਿਲੀ ਜਾਣਕਾਰੀ ਮੁਤਾਬਕ ਪਰਿਵਾਰ ਦਾ ਲੜਕਾ ਵਿਦੇਸ਼ ਵਿੱਚ ਰਹਿੰਦਾ ਹੈ ਅਤੇ ਉਸ ਦੀ ਪਤਨੀ ਮਨਦੀਪ ਕੌਰ ਦੋ ਬੱਚਿਆਂ ਸਮੇਤ ਸਹੁਰੇ ਘਰ ਰਹਿੰਦੀ ਸੀ। ਲੰਘੀ ਚੌਦਾਂ ਫਰਵਰੀ ਦੀ ਅੱਧੀ ਰਾਤ ਨੂੰ ਜਦੋਂ ਬੱਚਿਆਂ ਦੇ ਰੋਣ ਦੀ ਆਵਾਜ਼ ਆਈ ਤਾਂ ਪਰਿਵਾਰ ਵਾਲਿਆਂ ਨੇ ਦੇਖਿਆ ਕਿ ਬੱਚੇ ਇਕੱਲੇ ਸਨ ਅਤੇ ਮਨਦੀਪ ਕੌਰ ਘਰ ਵਿੱਚ ਮੌਜੂਦ ਨਹੀਂ ਸੀ। ਜਾਂਚ ਦੌਰਾਨ ਪਤਾ ਲੱਗਾ ਕਿ ਪਿੰਡ ਦੇ ਹੀ ਇੱਕ ਨੌਜਵਾਨ ਨਾਲ ਉਸ ਦੇ ਸੰਬੰਧ ਸਨ ਅਤੇ ਉਹ ਉਸ ਨਾਲ ਘਰ ਛੱਡ ਗਏ। ਸਹੁਰੇ ਪਰਿਵਾਰ ਵੱਲੋਂ ਮਾਛੀਵਾੜਾ ਥਾਣੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ। ਦੂਜੇ ਪਾਸੇ ਜਦੋਂ ਇਸ ਸੰਬੰਧੀ ਥਾਣਾ ਮੁਖੀ ਪਵਿੱਤਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪਰਿਵਾਰ ਵੱਲੋਂ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਗਈ ਸੀ, ਪਰ ਇਸ ਦੌਰਾਨ ਮਾਣਯੋਗ Punjab and Haryana High Court ਤੋਂ ਇੱਕ ਪੱਤਰ ਪ੍ਰਾਪਤ ਹੋਇਆ ਹੈ, ਜਿਸ ਵਿੱਚ ਮਨਦੀਪ ਕੌਰ ਅਤੇ ਉਸ ਦੇ ਪ੍ਰੇਮੀ ਵੱਲੋਂ ਅਪੀਲ ਦਾਇਰ ਕੀਤੀ ਗਈ ਹੈ। ਅਪੀਲ ਵਿੱਚ ਦਰਸਾਇਆ ਗਿਆ ਹੈ ਕਿ ਦੋਵੇਂ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਰਹਿ ਰਹੇ ਹਨ ਅਤੇ ਉਹਨਾਂ ਨੂੰ ਕੁਝ ਲੋਕਾਂ ਤੋਂ ਖਤਰੇ ਦੀ ਸੰਭਾਵਨਾ ਹੈ, ਇਸ ਲਈ ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਪੁਲਿਸ ਅਧਿਕਾਰੀਆਂ ਅਨੁਸਾਰ ਮਾਮਲੇ ਸੰਬੰਧੀ ਮਾਣਯੋਗ ਕੋਰਟ ਵਿੱਚ ਜਵਾਬ ਪੇਸ਼ ਕਰਕੇ ਅੱਗੇ ਦੀ ਜਾਂਚ ਕੀਤੀ ਜਾਵੇਗੀ। ਇਸ ਘਟਨਾ ਨਾਲ ਪਿੰਡ ਵਿੱਚ ਚਰਚਾ ਅਤੇ ਰੋਸ ਦਾ ਮਾਹੌਲ ਬਣਿਆ ਹੋਇਆ ਹੈ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸਰਪੰਚ ਮਨਜੀਤ ਸਿੰਘ, ਪਿੰਡ ਸ਼ਤਾਬਗੜ੍ਹ ਤੋਂ ਜੀ।
ਅਹ ਸਰ, ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਇੱਦਾਂ ਹੋਈ ਜੀ, ਆਪਣੇ ਪਿੰਡ ਦੇ ਵਿੱਚੋਂ ਅਹ ਸਤਪਾਲ ਸਿੰਘ ਹੈ ਜੀ, ਉਹ ਇਸ ਟਾਈਮ ਇਟਲੀ ਦੇ ਵਿੱਚ ਡਿਊਟੀ ਕਰਦੇ ਆ ਆਪਣੀ। ਉਹ ਉਹਦੀ ਵਾਈਫ ਸੀਗੀ ਤੇ ਆਪਣੇ ਪਿੰਡ ਦੇ ਹੀ ਕਿਸੇ ਮੁੰਡੇ ਨਾਲ ਵੀ ਉਹਦਾ ਰਿਲੇਸ਼ਨ ਸੀਗੇ ਤੇ ਉਹ ਚਲੇ ਗਏ ਸੀਗੇ ਚੌਦਾਂ ਫਰਵਰੀ ਨੂੰ। ਸੋ ਸਾਨੂੰ ਪਤਾ ਲੱਗਿਆ ਪੰਚਾਇਤ ਨੂੰ, ਅਸੀਂ ਪੁੱਛਗਿੱਛ ਕੀਤੀ ਆ, ਪਰ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਸੋਧ ਨਹੀਂ ਮਿਲੀ ਹੈਗੀ। ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਪੁਲਿਸ ਕੰਪਲੇਂਟ ਵੀ ਕੀਤੀ ਆ, ਪਰ ਪੁਲਿਸ ਨੇ ਵੀ ਕੋਈ ਸਖਤ ਐਕਸ਼ਨ ਨਹੀਂ ਲਿਆ ਹੈਗਾ। ਅੱਜ ਤਕਰੀਬਨ ਕਾਫੀ ਦਿਨ ਹੋ ਗਏ ਆ, ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਕਿੱਥੇ ਰਹਿ ਰਹੇ, ਕਿੱਥੇ ਨਹੀਂ ਰਹਿ ਰਹੇ ਉਹ। ਸਾਡੀ ਤਾਂ ਰਿਕੁਐਸਟ ਇਹੀ, ਚਲੋ ਉਹਨਾਂ ਤੋਂ ਜੇ ਗਲਤੀ ਹੋਈ ਵੀ ਆ ਤਾਂ ਉਹ ਗਲਤੀ ਮੰਨ ਕੇ ਆਪਣੇ ਘਰੇ ਆ ਜਾਣ, ਕਿਉਂ ਉਹਦੇ ਬੱਚੇ ਆ ਜੀ, ਇੱਕ ਬੱਚਾ ਬੇਟਾ ਆ ਤਕਰੀਬਨ ਦੋ ਸਾਲ ਦਾ ਆ ਜੀ, ਇੱਕ ਬੇਟੀ ਆ ਪੰਜ ਸਾਲ ਦੀ। ਜੇ ਆਪਣੇ ਬੱਚਿਆਂ ਨੂੰ ਆ ਕੇ ਸੰਭਾਲ ਲੈਂਦੇ ਆ ਉਹ, ਕਿਉਂਕਿ ਬੱਚਿਆਂ ਦੀ ਜਿਹੜੀ ਗਾਹਾਂ ਮੰਨ ਲਓ ਉਹਨਾਂ ਦੀ ਆਪਣੇ ਜਿੱਦਾਂ ਕਿ ਰਿਸਪੌਂਸਿਬਿਲਟੀ ਹੈਗੀ ਆ ਜਾਂ ਉਹਨਾਂ ਦੀ ਜੋ ਵੀ ਹੈਗੀ ਸਾਰ ਸੰਭਾਲ, ਉਹ ਇੱਕ ਮਾਂ ਹੀ ਕਰ ਸਕਦੀ ਹੈ ਜੀ ਉਹ। ਸੋ ਕਈ ਵਾਰ ਬੰਦੇ ਤੋਂ ਗਲਤੀ ਹੋ ਜਾਂਦੀ ਆ। ਹੁਣ ਅਸੀਂ ਕਹਿੰਦੇ ਆ ਸਾਰੀ ਪੰਚਾਇਤ, ਹੋਰ ਵੀ ਜਿਹੜੇ ਨਗਰ ਵਾਸੀ ਪਿੰਡ ਵਾਲੇ ਆ, ਜੇ ਉਹ ਤੋਂ ਗਲਤੀ ਹੋਈ ਵੀ ਆ, ਚਲੋ ਅਸੀਂ ਉਹਦੀ ਗਲਤੀ ਦਾ ਅਹਿਸਾਸ ਕਰਾ ਕੇ ਉਹਨੂੰ ਉਹਦੇ ਘਰ ਛੱਡ ਦਾਂਗੇ ਇੱਥੇ ਵੀ ਆਪਣੇ ਬੱਚਿਆਂ ਨੂੰ ਸੰਭਾਲ ਲੂਗੀ ਜੀ ਉਹ। ਅਸੀਂ ਇਹੀ ਸਾਡੀ ਤਾਂ ਇਹੀ ਰਿਕੁਐਸਟ ਆ ਜੀ ਇਹ। ਬਾਕੀ ਚਲੋ ਪਿੰਡ ਦੇ ਵਿੱਚ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਆ, ਜੇ ਉਹਨੇ ਗਲਤੀ ਕੀਤੀ ਆ ਜੇ ਉਹਨੂੰ ਗਲਤੀ ਦਾ ਅਹਿਸਾਸ ਹੁੰਦਾ ਆ ਤੇ ਗਲਤੀ ਦਾ ਅਹਿਸਾਸ ਕਰਕੇ ਆਪਣੇ ਘਰੇ ਆ ਜਾਵੇ ਵਾਪਸ ਉਹ। ਅਸੀਂ ਰਿਕਵੈਸਟ ਕਰ ਲਾਂਗੇ ਪੰਚਾਇਤ ਤੌਰ ਤੋਂ ਵੀ ਉਹ ਤੋਂ ਗਲਤੀ ਹੋ ਗਈ ਆ, ਵੀ ਆਪਣੇ ਬੱਚਿਆਂ ਨੂੰ ਸੰਭਾਲ ਲਵੇ ਜੀ ਆ ਕੇ ਉਹ। ਇਸ ਸੰਬੰਧ ਵਿੱਚ ਅਸੀਂ ਚਲੋ ਉਹਨਾਂ ਦੇ ਪਰਿਵਾਰਕ ਨਾਲ ਵੀ ਗੱਲਬਾਤ ਕੀਤੀ ਸੀ, ਜੇ ਤੁਹਾਨੂੰ ਕੋਈ ਪਤਾ ਹੈਗਾ ਮੁੰਡੇ ਦਾ ਜਾਂ ਕੁੜੀ ਦਾ, ਤੁਸੀਂ ਉਹਨਾਂ ਨੂੰ ਬੁਲਾਓ ਆਪਣੇ ਘਰ ਦੇ ਵਿੱਚ, ਅਸੀਂ ਉਹਨਾਂ ਨੂੰ ਉਹਦੇ ਘਰ ਛੱਡ ਦੇਵਾਂਗੇ ਪੰਚਾਇਤ ਤੌਰ ਤੇ, ਤੇ ਔਰ ਆਪਣੇ ਬੱਚਿਆਂ ਨੂੰ ਸੰਭਾਲੇ। ਤਾਂ ਸਾਡੀ ਤਾਂ ਇਹੀ ਰਿਕੁਐਸਟ ਆ ਜੀ ਇਹ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਬੇਅੰਤ ਸਿੰਘ, ਪੰਚਾਇਤ ਮੈਂਬਰ ਪਿੰਡ ਸ਼ਤਾਬਗੜ੍ਹ।
ਅਹ ਕੀ ਗੱਲਬਾਤ ਹੋਈ ਜੀ?
ਸਰ, ਗੱਲਬਾਤ ਇਦਾਂ ਹੋਈ ਆ, ਚੌਦਾਂ ਫਰਵਰੀ ਰਾਤ ਨੂੰ ਗਿਆਰਾਂ ਵਜੇ ਸਾਡੇ ਚਾਚਾ ਜੀ, ਜੋ ਕਿ ਇਟਲੀ ਵਿੱਚ ਰਹਿੰਦੇ ਆ, ਸਤਪਾਲ ਸਿੰਘ, ਉਹਨਾਂ ਦੀ ਜਿਹੜੀ ਧਰਮ ਪਤਨੀ ਆ ਮਨਦੀਪ ਕੌਰ, ਉਹ ਪਿੰਡ ਦੇ ਕਿਸੇ ਵਿਅਕਤੀ ਨਾਲ ਘਰੋਂ ਭੱਜ ਗਈ ਆ ਤੇ ਉਹ ਦੋਨੇ ਜਾਂਦੇ ਜਾਂਦੇ ਇਹਨਾਂ ਦੇ ਘਰ ਦੇ ਵਿੱਚੋਂ ਸੱਤ ਅੱਠ ਤੋਲੇ ਦੇ ਕਰੀਬ ਸੋਨਾ ਤੇ ਲਗਭਗ ਨੱਬੇ ਕੁ ਹਜ਼ਾਰ ਰੁਪਇਆ ਨਗਦੀ ਵੀ ਲੈ ਗਏ ਆ।
ਕਿੰਨੇ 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 ਬੱਚੇ ਸੀ ਉਹਨਾਂ ਦੇ?
ਉਹਨਾਂ ਦੇ ਦੋ ਬੱਚੇ ਆ ਜੀ, ਇੱਕ ਉਹਨਾਂ ਦੀ ਬੇਟੀ ਆ ਪੰਜ ਕੁ ਸਾਲ ਦੇ ਤਕਰੀਬਨ ਉਹਨਾਂ ਦੀ ਉਮਰ ਆ ਤੇ ਇੱਕ ਉਹਨਾਂ ਦਾ ਬੇਟਾ ਤਿੰਨ ਕੁ ਸਾਲ ਦਾ ਜੀ।
ਦੋ ਸਾਲ।
ਦੋ ਦੋ ਸਾਲ ਦਾ ਜੀ।
ਦੋ ਸਾਲ।
ਤੇ ਜਿਹੜੇ ਤੁਹਾਡੇ ਚਾਚਾ ਜੀ ਕਿੱਥੇ ਨੇ ਉਹ ਹੈ?
ਉਹ ਇਟਲੀ ਰਹਿੰਦੇ ਆ ਜੀ, ਹੁਣ ਪਿਛਲੇ ਇੱਕ ਸਾਲ ਤੋਂ ਇਟਲੀ ਰਹਿ ਰਹੇ ਆ।
ਅਹ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਪਿੰਡ ਦੇ ਉਹ ਚਲੇ ਗਏ ਨੇ?
ਵੀ ਉਹ ਚੌਦਾਂ ਤਰੀਕ ਦੀ ਰਾਤ ਨੂੰ ਉਹ ਸਾਡੇ ਉਹਨਾਂ ਦੇ ਮਾਤਾ ਜੀ ਹੋਈ, ਸਾਡੇ ਜਿਹੜਾ ਚਾਚਾ ਜੀ ਉਹਨਾਂ ਦੇ ਮਾਤਾ ਜੀ ਇੱਥੇ ਉਹਨਾਂ ਦੇ ਨਾਲ ਸੀ। ਜਦੋਂ ਉਹਨਾਂ ਦਾ ਬੱਚਾ ਜਿਹੜਾ ਛੋਟਾ ਸੀ ਉਹ ਰਾਤ ਨੂੰ ਉੱਠਿਆ ਤੇ ਰੋਣ ਲੱਗ ਪਿਆ ਤੇ ਉਹਨਾਂ ਨੇ ਕਿਹਾ ਆਪਣੀ ਨੂੰਹ ਨੂੰ ਵੀ ਬੇਟਾ ਬੱਚੇ ਨੂੰ ਚੱਕੋ ਤੇ ਬੱਚਾ ਰੋ ਰਿਹਾ, ਤੇ ਉਹ ਕਿਤੇ ਲੱਭੇ ਨਹੀਂ ਉਹਨਾਂ ਨੂੰ। ਫਿਰ ਉਹਨਾਂ ਨੇ ਸਾਨੂੰ ਡਰ ਕੇ ਫੋਨ ਕੀਤਾ ਵੀ ਰਾਤ ਨੂੰ ਲੱਭ ਨਹੀਂ ਰਹੇ, ਪਤਾ ਨਹੀਂ ਕਿੱਥੇ ਚਲੇ ਗਏ ਆ। ਤੇ ਫਿਰ ਅਸੀਂ ਜਦੋਂ ਮੌਕੇ ਤੇ ਆਏ ਆ, ਅਸੀਂ ਬਹੁਤ ਰਾਤ ਨੂੰ ਭਾਲ ਕੀਤੀ ਹੈ, ਦੋ ਤਿੰਨ ਘੰਟੇ, ਸਾਨੂੰ ਉਹ ਕਿਤੇ ਨਹੀਂ ਲੱਭੇ।
ਅਹ ਕਿੰਨਾ ਟਾਈਮ ਹੋ ਗਿਆ ਸੀ ਉਹਨਾਂ ਦੇ ਵਿਆਹ ਨੂੰ?
ਲਗਭਗ ਸੱਤ ਅੱਠ ਸਾਲ ਹੋ ਗਏ ਜੀ।
ਤੇ ਤੁਹਾਡੇ ਵੱਲੋਂ ਕੋਈ ਰਿਪੋਰਟ ਲਿਖਾਈ ਗਈ ਹੈ?
ਸਾਡੇ ਵੱਲੋਂ ਹਾਂਜੀ, ਅਸੀਂ ਆਪਣੇ ਬਹਿਲੌਰਪੁਰ ਚੌਂਕੀ ਸਾਨੂੰ ਪੈਂਦੀ, ਥਾਣਾ ਮਾਛੀਵਾੜਾ ਸਾਹਿਬ, ਅਸੀਂ ਉੱਥੇ ਰਿਪੋਰਟ ਬਕਾਇਦਾ ਕਰੀ ਹੋਈ ਹੈ।
ਹਾਂਜੀ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਪ੍ਰਸ਼ਾਸਨ ਵੱਲੋਂ ਇੱਕ ਦਿਨ ਡੇਢ ਦੋ ਦਿਨ ਪਹਿਲਾਂ ਬਿਆਨ ਲੈ ਕੇ ਗਏ ਨੇ ਪ੍ਰਸ਼ਾਸਨ ਵੱਲੋਂ ਪੁਲਿਸ ਵਾਲੇ, ਪਰ ਉਸ ਤੋਂ ਬਾਅਦ ਹਜੇ ਤੱਕ ਉਹਨਾਂ ਨੇ ਉੱਥੇ ਕੋਈ ਐਕਸ਼ਨ ਨਹੀਂ ਲਿਆ।
ਸਮਾਨ ਕੀ ਕੀ ਲੈ ਗਏ ਆ ਜੀ ਨਾਲ ਤੁਹਾਡਾ ਲੈ ਗਏ ਆ ਜੀ?
ਉਹਨਾਂ ਦੇ ਆਪਣੇ ਜਿਹੜੇ ਉਹਨਾਂ ਦੇ ਪਾਣਯੋਗ ਕੱਪੜੇ ਸੀ ਉਹ ਲੈ ਗਏ ਤੇ ਸੱਤ ਅੱਠ ਤੋਲੇ ਦੇ ਕਰੀਬ ਗੋਲਡ ਲੈ ਗਏ ਤੇ ਨੱਬੇ ਕੁ ਹਜ਼ਾਰ ਰੁਪਏ ਨਗਦੀ ਲੈ ਗਏ ਤੇ ਆਪਣਾ ਏਟੀਐਮ ਵਗੈਰਾ ਲੈ ਗਏ। ਉਹਨਾਂ ਦੇ ਅਕਾਊਂਟ ਦੇ ਵਿੱਚ ਵੀ ਥੋੜੇ ਜਿਹੇ ਪੈਸੇ ਹੈਗੇ ਸੀ ਉਹਨਾਂ ਦੇ, ਸਾਡਾ ਜਿਹੜਾ ਚਾਚਾ ਜੀ ਉਹ ਬਾਹਰੋਂ ਭੇਜਦੇ ਉਹਨਾਂ ਵਾਸਤੇ।
ਤੇ ਬੱਚਿਆਂ ਦੇ ਸਾਰੇ ਪ੍ਰੂਫ, ਆਧਾਰ ਕਾਰਡ, ਜੋ ਵੀ ਜਨਮ ਸਰਟੀਫਿਕੇਟ ਆ, ਬੱਚਿਆਂ ਦੇ ਸਾਰੇ ਹੀ ਲੈ ਗਏ।
ਅਹ ਕੋਈ ਤੁਸੀਂ ਭਾਲ ਕੀਤੀ ਹੈ ਜੀ ਕੋਈ?
ਹਾਂਜੀ, ਅਸੀਂ ਜਿੱਥੇ ਤੱਕ ਉਹਨਾਂ ਜਿੱਥੇ ਤੱਕ ਅਸੀਂ ਜਾ ਸਕਦੇ ਸੀ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ, ਹੋਰ ਨੇੜੇ ਤੇੜੇ ਦੇ ਸ਼ਹਿਰਾਂ ਦੇ ਵਿੱਚ, ਰੇਲਵੇ ਸਟੇਸ਼ਨ, ਅਸੀਂ ਸਾਰੇ ਪਾਸੇ ਭਾਲ ਕੀਤੀ, ਸਾਨੂੰ ਕਿਤੇ ਨਹੀਂ ਮਿਲੇ ਜੀ।
ਹੁਣ ਮੰਗ ਕੀ ਕਰਦੇ?
ਹੁਣ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਆ, ਜਿਹੜਾ ਇਹਨਾਂ ਦੇ ਘਰੇ ਚੋਰੀ ਕਰਕੇ ਲੈ ਕੇ ਗਏ ਆ ਜੀ, ਉਹ ਉਹ ਵੀ ਇਹਨਾਂ ਨੂੰ ਬਰਾਮਦ ਕਰਾਇਆ ਜਾਵੇ ਜਾਂ ਇਹਨਾਂ ਦਾ ਨੁਕਸਾਨ ਦੀ ਭਰਪਾਈ ਪ੍ਰਸ਼ਾਸਨ ਵੱਲੋਂ ਕਰੀ ਜਾਵੇ ਤੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ, ਕਿਉਂਕਿ ਉਹਨਾਂ ਦੇ ਛੋਟੇ ਛੋਟੇ ਬੱਚੇ ਆ ਜੀ, ਉਹ ਹੁਣ ਵਿਚਾਰੇ ਮਾਂ ਤੋਂ ਬਾਹਰੇ ਫਿਰਦੇ ਆ, ਸਾਰੀ ਦਿਹਾੜੀ ਰਾਤ ਨੂੰ ਰੋਂਦੇ ਰਹਿੰਦੇ ਆ, ਉਹਨਾਂ ਨੂੰ ਕੋਈ ਪੁੱਛਣੇ ਵਾਲਾ ਨਹੀਂ ਹੈਗਾ। ਤੇ ਇਹਨਾਂ ਦੀ ਬਹੁਤ ਜਿੱਦਾਂ ਸਮਝ ਲਓ ਵੀ ਪਿੰਡ ਦੇ ਵਿੱਚ ਵੀ ਇਹਨਾਂ ਦੀ ਬਾਅਦ ਇੱਜ਼ਤ ਦੀ ਹਾਨੀ ਹੋਈ ਆ, ਲੋਕੀ ਗੱਲਾਂ ਕਰਦੇ ਆ ਟੌਂਟ ਕਰਕੇ, ਇਹ ਵੀ ਮਜ਼ਾਕ ਬਣਦਾ ਜੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਤਾਂ ਜੀ ਅਮਰਜੀਤ ਹੈ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਜੀ ਕੋਈ ਨਹੀਂ ਹੋਈ, ਮੇਰੀ ਨੂੰਹ ਉੱਠ ਕੇ ਚਲੇ ਗਈ। ਜਦ ਮੈਂ ਉੱਠੀ ਆ, ਮੇਰਾ ਪੋਤਾ ਰੋ ਰਿਹਾ ਸੀ, ਮੁੰਡਾ ਉਹਦਾ ਮੁੰਡਾ ਰੋ ਗਿਆ। ਫਿਰ ਮੈਂ ਉੱਠ ਕੇ ਸਾਰੇ ਪਾਸੇ ਦੇਖਿਆ, ਫੋਨ ਕਰਿਆ, ਲੱਭੀ ਕਿਹੜੀ ਕਿਤੇ ਨਹੀਂ ਲੱਭੀ। ਗਹਿਣਾ ਗੱਟਾ ਸਭ ਲੈ ਗਈ। ਤੇ ਮੈਂ ਆਪਣੇ ਦੂਏ ਮੁੰਡਿਆਂ ਨੂੰ ਫੋਨ ਕਰਿਆ ਵੀ ਉਹ ਉਹਨਾਂ ਨੂੰ ਫੋਨ ਕਰਿਆ ਸੀ, ਦੇਖਭਾਲ ਕੀਤੀ ਵੀ ਪਿੰਡ ਦਾ ਮੁੰਡੇ ਨਾਲ ਚਲੇ ਗਏ।
ਅਹ ਕੋਈ ਸਮਾਨ ਸਮੂਨ ਵੀ ਕੋਈ ਗਾਇਬ ਹੋਇਆ ਜੀ?
ਸਾਡਾ ਸਮਾਨ, ਸਾਰੀਆਂ ਟੂਮਾਂ ਟੱਲੀਆਂ ਸਭ ਲੈ ਗਏ। ਦੇਖੋ, ਅਸੀਂ ਤਾਂ ਇਹ ਵੀ ਕਹਿੰਦੇ ਹਾਂ ਵੀ ਸਾਡੇ ਬੱਚਿਆਂ ਨੂੰ ਆਪਣਿਆਂ ਨੂੰ ਦੇਖੇ ਆ ਕੇ।
ਤੇ ਕਿ- ਕਿੰਨਾ ਟਾਈਮ ਹੋ ਗਿਆ ਸੀ ਵਿਆਹ ਨੂੰ ਜੀ?
ਵਿਆਹ ਨੂੰ ਹੋ ਗਏ ਸੱਤ ਸੱਤ ਸਾਲ ਹੋ ਗਏ।
ਤੇ ਤੁਹਾਡਾ ਬੇਟਾ ਕਿੱਥੇ ਰਹਿੰਦਾ ਜੀ?
ਸਾਡਾ ਬੇਟਾ ਇਟਲੀ ਰਹਿੰਦਾ।
ਤੇ ਕਿੰਨੇ ਬੱਚੇ ਸੀ ਉਹਨਾਂ ਦੇ?
ਉਹਨਾਂ ਦੇ ਬੱਚੇ ਦੋ ਆ ਜੀ, ਗੁੱਡੀ ਪੰਜ ਸਾਲ ਦੀ ਹੈ, ਬੱਚਾ ਦੋ ਸਾਲ ਦਾ ਹੈ।
ਤੇ ਤੁਸੀਂ ਕੋਈ ਰਿਪੋਰਟ ਲਿਖਾਈ ਗਈ ਹੈ ਜੀ?
ਰਿਪੋਰਟ ਜੀ ਅਸੀਂ ਬਲੋਲਪੁਰ ਲਿਖਾਈ ਹੈ ਜੀ, ਪਤਾ ਨਹੀਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਾਡੀ ਤਾਂ ਇਹੀ ਮੰਗ ਹੈ ਵੀ ਬੱਚਿਆਂ ਨੂੰ ਮੈਂ ਸਾਂਭਣ ਜੋਗੀ ਨਹੀਂ ਹੈਗੀ।
ਸਰ, ਸ਼ਤਾਬਗੜ੍ਹ ਦਾ ਕੀ ਮਾਮਲਾ ਜੀ ਇਹ?
ਹਾਂਜੀ, ਮਨਦੀਪ ਕੌਰ ਆ ਲੇਡੀਜ਼, ਇਹ ਵਾਈਫ ਹੋਵੇਗੀ ਸਤਪਾਲ ਸਿੰਘ। ਸਤਪਾਲ ਸਿੰਘ ਇਹਦੇ ਘਰ ਵਾਲਾ ਵਿਦੇਸ਼ ਗਿਆ ਹੋਇਆ, ਦੋ ਬੱਚੇ ਵੀ ਨੇ। ਇਹ ਚੌਦਾਂ ਦੋ ਛੱਬੀ ਦੀ ਘਰੋਂ ਗਈ ਹੈ ਜੀ ਤੇ ਇਹਨਾਂ ਨੇ ਗੁੰਮਸ਼ੁਦਗੀ ਸਾਡੇ ਕੋਲ ਦਰਜ ਕਰਾਈ ਆ ਤੇ ਅਸੀਂ ਡੀਡੀਆਰ ਬਕਾਇਦਾ ਦਰਜ ਕਰ ਦਿੱਤੀ। ਤੇ ਇਹਨਾਂ ਨੇ ਜ਼ਬਾਨੀ ਤੌਰ ਤੇ ਵੀ ਦੱਸਿਆ ਵੀ ਕੋਈ ਹਰਜਿੰਦਰ ਸਿੰਘ ਆ ਪਿੰਡ ਸ਼ਤਾਬਗੜ੍ਹ ਦਾ, ਵੀ ਉਹਦੇ ਨਾਲ ਇਹਦੇ ਸੰਬੰਧ ਸੀ, ਉਹਦੇ ਨਾਲ ਗਈ ਆ ਇਹ।
ਤੇ ਕੋਈ ਸਮਾਨ ਸਮੂਨ ਵੀ ਨਾਲ ਲੈ ਗਈ ਕੋਈ ਇਹੋ ਜਿਹੀ ਗੱਲ?
ਹਾਂਜੀ, ਇਹਨਾਂ ਨੇ ਜਿਹੜਾ ਜੇਠਾ ਮੋਹਨ ਸਿੰਘ, ਉਹਨਾਂ ਨੇ ਕੁਝ ਸਾਡੇ ਕੋਲ ਬਿਆਨ ਜ਼ਬਾਨੀ ਤੌਰ ਤੇ ਦਿੱਤਾ ਵੀ ਕਹਿੰਦੇ ਘਰੇਲੂ ਸਮਾਨ ਆਪਦਾ ਸੋਨਾ ਸਾਨਾ ਵੀ ਲੈ ਗਈ।
ਹੁਣ ਇਸ ਮਾਮਲੇ 'ਚ ਅੱਗੇ ਕੀ ਚੱਲ ਰਿਹਾ ਜੀ ਇਹਦਾ?
ਅੱਗੇ ਸਰ ਅਸੀਂ ਜਾਂਚ ਕਰ ਰਹੇ ਹਾਂ ਤੇ ਸਾਨੂੰ ਇੱਕ ਮਾਨਯੋਗ ਹਾਈ ਕੋਰਟ ਵੱਲੋਂ ਪਟੀਸ਼ਨ ਨੰਬਰ ਵੀ ਆਈ ਉੱਨੀ ਸੌ ਪੈਂਹਠ ਅਬਲੀਕ ਛੱਬੀ ਵੀ ਲਿਵਿੰਗ ਰਿਲੇਸ਼ਨ ਵਿੱਚ ਉਹਨਾਂ ਨੇ ਪਟੀਸ਼ਨ ਪਾਈ ਆ।
ਵੀ ਅਸੀਂ ਰਹਿ ਰਹੇ ਹਾਂ, ਉਹਨਾਂ ਨੇ ਸੁਰੱਖਿਆ ਦੀ ਮੰਗ ਵੀ ਕੀਤੀ ਹੈ ਜੀ।
ਜੀ ਜੀ ਉਹਨਾਂ ਨੇ ਸਿੱਖਿਆ ਮੰਗ ਕੀਤੀ ਹੈ ਤੇ ਹੁਣ ਅੱਗੇ ਅਸੀਂ ਮਾਨਯੋਗ ਹਾਈ ਕੋਰਟ 'ਚ ਜਵਾਬ ਦੇਣਾ ਉਸ ਸੰਬੰਧੀ।